ਨੀ ਸਾਗਰ ਦੀਆਂ ਛੱਲਾਂ ਵਰਗੇ ਹਾਏ ਚਾਅ ਨੀ ਦਿਲ ਵਿੱਚ ਮੇਰੇ, ਇਸ਼ਕ ਤੇਰੇ ਵਿੱਚ ਝੱਲਾ ਹੋਇਆ। ਨੀ ਮੈਂ ਆ ਗਿਆ ਹਾਂ ਦਰ ਤੇਰੇ, ਆ ਗਿਆ ਹਾਂ ਦਰ ਤੇਰੇ। ਆ ਲੈ ਪਿਆ ਨਿਸ਼ਾਨੀ ਛੱਲਾ ਮੋੜੀਂ ਨਾ, ਆ ਲੈ ਪਿਆ ਨਿਸ਼ਾਨੀ ਛੱਲਾ ਮੋੜੀਂ ਨਾ। ਟੁੱਟੇ ਦਿਲ ਨੀ ਜੁੜਦੇ ਅੜੀਏ ਤੋੜੀਂ ਨਾ, ਟੁੱਟੇ ਦਿਲ ਨੀ ਜੁੜਦੇ ਅੜੀਏ ਤੋੜੀਂ ਨਾ। ਇੱਕ ਦਿਲ ਮੇਰੇ ਸੀਨੇ ਦੇ ਵਿੱਚ ਪਿਆਰ ਤੇਰੇ ਦਾ ਵਾਸਾ, ਹੰਝੂਆਂ ਦੇ ਨਾਲ ਭਰ ਨਾ ਜਾਵੇ ਪ੍ਰੀਤ ਮੇਰੀ ਦਾ ਕਾਸਾ। ਇੱਕ ਦਿਲ ਮੇਰੇ ਸੀਨੇ ਦੇ ਵਿੱਚ ਪਿਆਰ ਤੇਰੇ ਦਾ ਵਾਸਾ, ਹੰਝੂਆਂ ਦੇ ਨਾਲ ਭਰ ਨਾ ਜਾਵੇ ਪ੍ਰੀਤ ਮੇਰੀ ਦਾ ਕਾਸਾ। ਪਹਿਲਾਂ ਪਿਆਰ ਵਧਾ ਕੇ ਫੇਰ ਵਿਛੋੜੀਂ ਨਾ, ਟੁੱਟੇ ਦਿਲ ਨੀ ਜੁੜਦੇ ਅੜੀਏ ਤੋੜੀਂ ਨਾ, ਟੁੱਟੇ ਦਿਲ ਨੀ ਜੁੜਦੇ ਅੜੀਏ ਤੋੜੀਂ ਨਾ।